ਅੱਛਾ, ਫਿਰ ਜਿਹੜਾ ਇਹ ਨੁਸਖਾ ਹੈਗਾ ਤੁਸੀਂ ਅੱਜ ਬਣਾ ਰਹੇ ਹੋ, ਕੜਕਨਾਥ ਦੁੱਧ ਵਾਲਾ ਨੁਸਖਾ ਤੁਸੀਂ ਬਣਾ ਰਹੇ ਹੋ, ਇਹ ਕਰੇਗਾ ਕੀ?
ਦੋ ਰੁਪਈਏ, ਦੋ ਰੁਪਈਏ ਜ਼ਿਆਦਾ ਤਾਂ ਨਹੀਂ ਹੁੰਦੇ? ਦੋ ਰੁਪਈਏ ਦੋ ਦੋ ਰੁਪਏ ਦੇ ਵਿੱਚ ਮੈਨੂੰ ਇਹ ਦੱਸੋ ਵੀ ਕੋਈ ਕੈਮਿਸਟ ਤੋਂ, ਕਿਸੇ ਡਾਕਟਰ ਕੋਲ ਕੋਈ ਦਵਾਈ ਮਿਲੀ ਕਦੀ ਕਿਸੇ ਨੂੰ, ਉਹ ਵੀ ਪਾਵਰ ਵਧਾਉਣ ਵਾਲੀ?
ਅਸੀਂ ਕਿਵੇਂ ਯਕੀਨ ਕਰ ਲਈ ਜੀ ਦੋ ਰੁਪਏ?
ਇਹ ਤੁਹਾਨੂੰ ਦੋ ਰੁਪਈਆਂ ਦਾ ਇੱਕ ਬੀਜ ਜਿਹੜਾ ਆਹ ਜਿਹੜੀ ਚੀਜ਼ ਹੈ ਨਾ, ਇਹ ਤੁਹਾਨੂੰ ਦੋ ਰੁਪਈਆਂ ਦਾ ਕੋਸਟ ਕਰਨਾ।
ਇਹ ਕਰੇਗਾ ਕੀ?
ਜਿਹਨੂੰ ਕਹਿੰਦੇ ਨਾ ਪੰਜਾਬੀ ਦੇ ਵਿੱਚ ਵੀ ਵੱਟ ਕੱਢ ਦੇਗਾ, ਕੜਕਾ ਕੇ ਰੱਖ ਦੇਗਾ, ਇਹ ਪਤਾ ਲੱਗੇਗਾ ਇੰਨੀ ਤਾਕਤ, ਇੰਨੀ ਐਨਰਜੀ, ਇੰਨਾ ਤੁਹਾਡੇ ਵਿੱਚ ਕੌਨਫੀਡੈਂਸ, ਤੁਸੀਂ ਕਹੋਗੇ ਇਹ ਮੇਰਾ ਹੀ ਸਰੀਰ ਹੈ। ਕਿਸ ਨੇ ਇਹਨੂੰ ਯੂਜ਼ ਕਰਨਾ? ਜਿਨ੍ਹਾਂ ਨੂੰ ਸਭ ਤੋਂ ਪਹਿਲਾਂ ਪ੍ਰੋਬਲਮ ਆਉਂਦੀ ਹੈ ਇਰੈਕਸ਼ਨ ਦੀ, ਜਿਹੜਾ ਕਿ ਜਿਹੜਾ ਸਰੀਰ ਹੈ ਉਹ ਜਾਨ ਨਹੀਂ ਫੜਦਾ, ਤਾਕਤ ਨਹੀਂ ਫੜਦਾ, ਢਿੱਲਾ ਰਹਿ ਜਾਂਦਾ। ਦੂਜੇ ਨੰਬਰ 'ਤੇ ਜਿੰਨਾ ਮੇਰਾ ਵੀਰਾਂ ਨੂੰ ਸਪਰਮ ਕਾਊਂਟ ਦੀ ਪ੍ਰੋਬਲਮ ਆ ਰਹੀ ਹੈ, ਜਿਨ੍ਹਾਂ ਦੇ ਅੰਦਰ ਸਪਰਮ ਕਾਊਂਟ ਦੀ, ਤੀਜੇ ਨੰਬਰ 'ਤੇ ਇੱਛਾ ਸ਼ਕਤੀ ਦੀ, ਉਹ ਮੇਰੇ ਵੀਰਾਂ ਨੂੰ ਇਹ ਚੀਜ਼ ਬਹੁਤ ਕੰਮ ਆਏਗੀ। ਵੀ ਸਰੀਰ ਹਾਮੀ ਨਹੀਂ ਭਰਦਾ, ਅੰਦਰੋਂ ਦਿਲ ਬੜਾ ਕਰਦਾ ਪਰ ਸਰੀਰ ਸਾਥ ਨਹੀਂ ਦਿੰਦਾ, ਜਿਹਨੂੰ ਆਪਾਂ ਪੰਜਾਬੀ 'ਚ ਦੇਸੀ ਭਾਸ਼ਾ ਦੇ ਵਿੱਚ ਠੰਡਾਪਨ ਕਹਿ ਲੈਂਦੇ ਹਾਂ। ਅਤੇ ਚੌਥਾ ਅਤੇ ਮੇਨ ਜਿਹੜਾ ਪ੍ਰੋਬਲਮ ਹੈ, ਜਿਹੜੀ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਵੀ ਜਾਨ ਆਉਣ ਦਾ ਸਮਾਂ ਲੱਗਦਾ, ਜਾਂ ਜਦੋਂ ਅਸੀਂ ਸੋਚਦੇ ਹਾਂ ਤਾਂ ਕੰਮ ਹੋ ਜਾਂਦਾ। ਐਡ ਕਰਨ ਜਾ ਰਹੇ ਹਾਂ ਇੱਕ, ਦੋ, ਤਿੰਨ, ਚਾਰ ਅਤੇ ਪੰਜ। ਤੇਲ ਦੇ ਵਿੱਚ ਫਰੂਕੀ ਸਾਹਿਬ ਇੰਨੀ ਸ਼ਫਾ ਹੈਗੀ ਹੈ, ਇੰਨੀ ਜਾਨ ਹੈਗੀ ਹੈ ਕਿ ਜੇ ਤੁਸੀਂ ਹੋਰ ਕੁਛ ਨਹੀਂ ਨਾ ਕਰਨਾ, ਇਕੱਲਾ ਤੇਲ ਹੀ ਇੱਕ ਚਮਚਾ ਯੂਜ਼ ਕਰ ਲਓ ਨਾ ਦਿਹਾੜੀ ਦਾ, ਅਤੇ ਇੰਨੇ ਹੀ ਤੁਹਾਡੇ ਵੱਟ ਕੱਢ ਦੇਣੇ ਨੇ, ਇੰਨੇ ਹੀ ਕੜਕਨਾਥ ਬਣਾ ਦੇਣਾ ਤੁਹਾਡਾ। ਜਿਹੜੇ ਸਾਡੇ ਅਰਬੀ ਭਰਾ ਵਰਤਦੇ ਨੇ, ਉਹਨੂੰ ਆਪਾਂ ਇੱਦਾਂ ਕਰਕੇ ਐਡ ਕਰ ਲੈਣਾ ਜੀ। ਦੇਖੋ, ਇਹ ਹੁਣ ਤੁਹਾਡਾ ਜਿਹੜਾ ਫਾਰਮੂਲਾ ਇਹ ਬਣ ਕੇ ਤਿਆਰ ਏ। ਇਹ ਫਾਰਮੂਲਾ ਹੈਗਾ ਜੀ ਕੜਕਨਾਥ।
ਜਿਹੜੇ ਲੋਕ ਸ਼ੂਗਰ ਦਾ ਸ਼ਿਕਾਰ ਹੋ ਕੇ ਆਪਣੀ ਗ੍ਰਸਤੀਆਂ ਦੀਆਂ ਕੰਧਾਂ ਢਹਿ ਢੇਰੀ ਕਰਵਾ ਚੁੱਕੇ ਨੇ, ਉਹਨਾਂ ਤੇ ਕੰਮ ਕਰੇਗਾ ਇਹ?
ਇਹ ਉਬਾਲਣ ਤੋਂ ਬਾਅਦ ਇਹਦੀਆਂ ਗਿਟਕਾਂ ਕੱਢਣੀਆਂ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ ਜੀ ਕੋਲ, ਜੋ ਅੱਜ ਤੁਹਾਨੂੰ ਕੜਕਨਾਥ ਦੁੱਧ ਵਾਲਾ ਨੁਸਖਾ ਹੈਗਾ ਜਿਹੜਾ ਉਹ ਦੇਣ ਵਾਲੇ ਨੇ। ਕਿਵੇਂ ਬਣੇਗਾ ਕੜਕਨਾਥ ਦੁੱਧ, ਕਿਵੇਂ ਤੁਹਾਡੀ ਜ਼ਿੰਦਗੀ ਹੈ ਜਿਹੜੀ ਉਹ ਕੜਕਦੀ ਹੋ ਜਾਏਗੀ, ਕਿਵੇਂ ਜਿਹੜਾ ਤੁਸੀਂ ਅਸੀਂ ਕਹਿ ਲਈਏ ਕਿ ਤੁਹਾਡੇ ਅੰਦਰ ਜਦੋਂ ਕੜਕਨਾਥ ਦੁੱਧ ਜਾਏਗਾ ਤਾਂ ਜਿਹੜੀ ਤੁਹਾਡੀਆਂ ਦਿੱਕਤਾਂ ਪਰੇਸ਼ਾਨੀਆਂ ਉਹ ਕਿਵੇਂ ਬਾਹਰ ਕੱਢ ਦੇਗਾ। ਸਾਰੀ ਗੱਲਬਾਤ ਦੇ ਲਈ ਸਾਡੇ ਨਾਲ ਮੌਜੂਦ ਨੇ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ ਜੀ। ਪਹਿਲਾਂ ਹਮੇਸ਼ਾ ਦੀ ਤਰ੍ਹਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬੜਾ ਕੀਮਤੀ ਸਮਾਂ ਹੁੰਦਾ, ਆਪਣੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਸਤਿ ਸ਼੍ਰੀ ਅਕਾਲ ਜੀ। ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਵੀਰ ਜਿਹੜੇ ਕਿ ਹਕੀਕਤ ਟੀਵੀ ਨੂੰ ਬਹੁਤ ਪਿਆਰ ਕਰਦੇ ਹਨ, ਉਹਨਾਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਵੀ ਹਾਂ। ਅਤੇ ਮੇਰੇ ਲਾਸਟ ਵੀਡੀਓ ਨੂੰ ਜਿਹੜਾ ਕਿ ਸੰਖ ਮਰਮਰੀ ਦੁੱਧ ਵਾਲੇ ਸੀ, ਉਹਨੂੰ ਇੰਨਾ ਪਿਆਰ ਦੇਣ ਲਈ ਮੈਂ ਬਹੁਤ ਬਹੁਤ ਤੁਹਾਡਾ ਆਭਾਰੀ ਹਾਂ।
ਅੱਛਾ ਡਾਕਟਰ ਸਾਹਿਬ, ਪਿਛਲਾ ਤੁਹਾਡਾ ਸੰਗ ਮਰਮਰੀ ਦੁੱਧ ਅਸੀਂ ਦਿਖਾਇਆ ਸੀ, ਲੋਕਾਂ ਨੂੰ ਬੜੇ ਫਾਇਦੇ ਹੋਏ ਨੇ, ਬਹੁਤ ਦਿੱਕਤਾਂ ਪਰੇਸ਼ਾਨੀਆਂ ਲੋਕਾਂ ਦੇ ਦੂਰ ਹੋਈਆਂ ਨੇ। ਤੁਸੀਂ ਕਹਿ ਰਹੇ ਹੋ ਉਸੇ ਦੁੱਧ ਵਾਲੇ ਸੀਰੀਜ਼ ਨੂੰ ਅਸੀਂ ਅੱਗੇ ਵਧਾ ਰਹੇ ਹਾਂ ਤੇ ਇਸ ਵਾਰ ਅਸੀਂ ਕੜਕਨਾਥ ਦੁੱਧ ਲੈ ਕੇ ਆ ਰਹੇ ਹਾਂ। ਇਹ ਕੜਕਨਾਥ ਇਹਦਾ ਨਾਮ ਕਿਉਂ ਰੱਖਿਆ ਜੀ?
ਦੇਖੋ ਜੀ, ਕੜਕਨਾਥ ਨਾਮ ਦਾ ਇੱਕ ਮੁਰਗਾ ਹੁੰਦਾ ਜਿਹਦੀਆਂ ਜਿਹੜੀਆਂ ਹੱਡੀਆਂ ਨੇ ਉਹ ਵੀ ਬਲੈਕ ਹੁੰਦੀਆਂ, ਬਲੈਕ ਹੀ ਹੁੰਦਾ, ਦੇਸੀ ਕੁੱਕੜ ਹੁੰਦਾ ਉਹ, ਉਹਦੀਆਂ ਹੱਡੀਆਂ ਵੀ ਬਲੈਕ ਹੁੰਦੀਆਂ। ਅਤੇ ਬਹੁਤ ਸਾਰੇ ਮੇਰੇ ਵੀਰ ਜਿਹੜੇ ਨੇ ਉਹ ਵੈਜੀਟੇਰੀਅਨ ਨੇ। ਅਸੀਂ ਨੋਨ ਵੈਜ ਨੂੰ ਪ੍ਰਮੋਟ ਕਰਨ ਲਈ ਨਹੀਂ ਉਹਦਾ ਨਾਂ ਰੱਖਿਆ, ਬਟ ਉਹਦੇ ਅੰਦਰ ਕੁਛ ਚੀਜ਼ਾਂ ਇੱਦਾਂ ਦੀਆਂ ਪਾਈਆਂ ਜਾਂਦੀਆਂ ਵੀ ਉਹ ਕਮਜ਼ੋਰੀ ਦੂਰ ਕਰਨ ਲਈ ਬੜਾ ਮਾਹਿਰ ਹੈ। ਜਿਹੜਾ ਸਰੀਰ ਡੈੱਡ ਹੋਇਆ ਹੁੰਦਾ, ਅਸੀਂ ਇਹ ਨਹੀਂ ਤੁਹਾਨੂੰ ਕਵਾਂਗੇ ਵੀ ਤੁਸੀਂ ਉਹ ਮੁਰਗਾ ਖਾਣਾ ਸ਼ੁਰੂ ਕਰ ਦਿਓ, ਬਟ ਉਹਦਾ ਨਾਂ ਰੱਖਣ ਦਾ ਪਰਪਜ਼ ਇਹ ਸੀਗਾ ਵੀ ਜਿਹੜੀ ਤਾਕਤ, ਜਿਹੜੀ ਜਾਨ ਉਹਨੂੰ ਆਪਾਂ ਜਦੋਂ ਯੂਜ਼ ਕਰਦੇ ਹਾਂ ਉਹ 'ਚ ਆਉਂਦੀ, ਜੋ ਆਪਾਂ ਨੂੰ ਉਹ 'ਚੋਂ ਚੀਜ਼ਾਂ ਮਿਲਦੀਆਂ, ਉਹ ਚੀਜ਼ਾਂ ਅਸੀਂ ਵੈਜ ਪ੍ਰੋਡਕਟ 'ਚੋਂ ਵੀ ਲੈ ਸਕਦੇ ਹਾਂ। ਅਤੇ ਉਹਦੇ ਕਰਕੇ ਉਹਦਾ ਨਾਂ ਰੱਖਿਆ ਵੀ ਉਹਦਾ ਨਾਂ ਜਿਹੜਾ ਨਾ ਬੜਾ ਮੈਨੂੰ ਅਪੀਲਿੰਗ ਲੱਗਿਆ ਵੀ ਕੜਕਨਾਥ। ਕੜਕਨਾਥ ਮੀਨਸ ਵੀ ਜਿਹੜਾ ਕੜਕਾ ਕੇ ਰੱਖਦੇ ਪੂਰਾ।
ਜੀ ਜੀ। ਅੱਛਾ, ਇੱਕ ਗੱਲ ਹੋਰ ਹੈਗੀ ਹੈ ਜੀ, ਇਸ ਤੋਂ ਪਹਿਲਾਂ ਕਿ ਅਸੀਂ ਫਾਰਮੂਲੇ ਵੱਲ ਜਾਈਏ, ਤੁਸੀਂ ਤਸਵੀਰਾਂ ਦੇਖੋ, ਇੱਥੇ vaid ਜੀ ਨੇ ਦੁੱਧ ਰੱਖਿਆ ਹੈ, ਮੁਨੱਕਾ ਰੱਖੀਆਂ ਨੇ ਔਰ ਬਰਾਦਾ ਹੈਗਾ ਇਸਬਗੋਲ ਦਾ, ਔਰ ਨਾਲ ਹੀ ਜਿਹੜਾ ਤੇਲ ਪਿਆ। ਇਹ ਤੇਲ ਕਿਹੜਾ ਪਿਆ ਜੀ? ਇਹ ਸਰੋਂ ਦਾ ਤੇਲ ਹੈ, ਕਿਹੜਾ ਤੇਲ ਹੈ?
ਸਾਰਾ ਕੁਝ ਦੱਸਾਂਗੇ ਜੀ। ਪਤਾ ਕੀ ਗੱਲ ਹੈ, ਇਹ ਥੋੜ੍ਹਾ ਜਿਹਾ ਆਪਾਂ ਇਹਨੂੰ ਸਸਪੈਂਸ ਰੱਖਾਂਗੇ ਵੀ ਕਾਹਦਾ ਤੇਲ ਹੈ। ਤੇਲ ਬਾਰੇ ਵੀ ਦੱਸਾਂਗੇ, ਫਾਰਮੂਲੇ ਬਾਰੇ ਵੀ ਦੱਸਾਂਗੇ, ਇਹ ਫਾਰਮੂਲਾ ਕਰੇਗਾ ਕੀ ਪਹਿਲਾਂ ਇਹ ਦੱਸਾਂਗੇ।
ਜੀ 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 ਜੀ। ਅੱਛਾ, ਸਾਨੂੰ ਸਭ ਤੋਂ ਪਹਿਲਾਂ ਸਵਾਲ ਤਾਂ ਫਿਰ ਇਹੀ ਬਣਦਾ ਜੀ, ਇਸ ਵੇਲੇ ਅਸੀਂ ਜਿਹੜਾ ਸਰਦੀਆਂ ਦੇ ਵਿੱਚੋਂ ਲੰਘ ਰਹੇ ਹਾਂ, ਸਰਦੀਆਂ ਦੇ ਦੌਰ ਚੋਂ ਲੰਘ ਰਹੇ ਹਾਂ, ਬੜੀ ਹੱਡ ਚੀਰਵੀਂ ਠੰਡ ਹੈਗੀ ਹੈ ਜਿਹੜੀ ਅਸੀਂ ਕਹਿ ਲਈਏ ਕਿ ਪੈ ਰਹੀ ਹੈ। ਅਜਿਹੇ ਦੇ ਵਿੱਚ ਸਰੀਰ ਨੂੰ ਗਰਮ ਰੱਖਣ ਵਾਲਾ ਨੁਸਖਾ ਹੈ ਜੀ, ਇਹ ਗਰਮ ਰੱਖੇਗਾ ਸਰੀਰ ਨੂੰ?
ਦੇਖੋ ਜੀ, ਸਰੀਰ ਨੂੰ ਗਰਮ ਰੱਖਣ ਵਾਲੇ ਬਹੁਤ ਸਾਰੇ ਨੁਸਖੇ ਹੁੰਦੇ ਨੇ, ਬਟ ਇਹਨਾਂ ਚੀਜ਼ਾਂ ਦੇ ਵਿੱਚ ਇੱਕ ਚੀਜ਼ ਹੋਰ ਵੀ ਹੈਗੀ ਹੈ ਜਿਹੜੀ ਗੱਲ ਸੋਚਣ ਵਾਲੀ ਹੈ, ਜਿਹੜੀ ਬਹੁਤ ਘੱਟ ਲੋਕ, ਬਹੁਤ ਜਿਹੜੇ ਸਮਝਦਾਰ ਲੋਕ ਨੇ ਜਾਂ ਜਿਹੜੇ ਬਹੁਤ ਪੜ੍ਹੇ ਲਿਖੇ ਇੰਟੈਲੀਜੈਂਟ ਲੋਕ ਨੇ, ਇਹ ਉਹ ਚੀਜ਼ਾਂ ਘੱਟ ਸੋਚਦੇ ਨੇ। ਸਾਡੇ ਜਿਹੜੇ ਪੁਰਾਣੇ ਟਾਈਮ ਦੇ ਵਿੱਚ ਬਜ਼ੁਰਗ ਸੀ ਨਾ, ਉਹ ਚੀਜ਼ਾਂ ਨੂੰ ਬੜਾ ਕਹਿੰਦੇ ਸੀ ਵੀ ਇਕੁਏਸ਼ਨ ਕਰਕੇ ਰੱਖਣੀ ਹੈ ਵੀ ਗਰਮੀ ਅਤੇ ਸਰਦੀ ਦਾ ਆਪਸ ਦੇ ਵਿੱਚ ਤਾਲਮੇਲ ਜ਼ਰੂਰ ਰੱਖਣਾ ਬਾਡੀ ਨੂੰ। ਜਿੱਥੇ ਕਿ ਇਸ ਵੇਲੇ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ, ਆਪਾਂ ਨੂੰ ਗਰਮ ਚੀਜ਼ਾਂ ਖਾਣ ਦਾ ਬਹੁਤ ਫਾਇਦਾ ਹੈ। ਮੈਂ ਇਸ ਚੀਜ਼ ਦੇ ਵਿੱਚ ਕੋਈ ਦੋ ਰਾਏ ਨਹੀਂ ਕਹਿੰਦਾ ਵੀ ਜਿਹੜੀ ਸਰਦੀ ਇੰਨੀ ਹੱਡ ਚੀਰਵੀਂ ਸਰਦੀ ਪੈਂਦੀ ਵੀ ਇਹਦੇ ਵਿੱਚ ਆਪਾਂ ਨੂੰ ਠੰਡੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ, ਠੰਡੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ, ਹੱਡ ਜੁੜ ਜਾਣਗੇ। ਬਟ ਇਸ ਚੀਜ਼ ਦਾ ਵੀ ਧਿਆਨ ਰੱਖਣਾ ਚਾਹੀਦਾ ਵੀ ਜਿਹੜਾ ਵਾਟਰ ਦਾ ਬੈਲੈਂਸ ਹੈ ਸਰੀਰ ਦੇ ਵਿੱਚ, ਕਿਉਂਕਿ ਅਕਸਰ ਕੀ ਹੁੰਦਾ ਵੀ ਗਰਮ ਸਰਦੀ ਦੇ ਵਿੱਚ ਅਸੀਂ ਘਰ ਦੀਆਂ ਬਣੀਆਂ ਪਿੰਨੀਆਂ ਖਾਂਦੇ ਹਾਂ ਜਾਂ ਹੋਰ ਗਰਮ ਚੀਜ਼ਾਂ ਖਾਂਦੇ, ਮੂੰਗਫਲੀ 'ਤੇ ਜ਼ੋਰ ਲਾ ਦਿੰਦੇ ਹਾਂ, ਡਰਾਈ ਫਰੂਟ 'ਤੇ ਜ਼ੋਰ ਲਾ ਦਿੰਦੇ ਹਾਂ, ਪਾਣੀ ਘੱਟ ਪੀਂਦੇ ਹਾਂ। ਸੋ ਜਿਹੜਾ ਵਾਟਰ ਇਨਟੇਕ ਦਾ ਜਿਹੜਾ ਸਿਸਟਮ ਹੈ ਨਾ, ਉਹਨੂੰ ਇਨ ਬੈਲੈਂਸ ਰੱਖਣਾ ਬਹੁਤ ਜ਼ਰੂਰੀ ਹੈ। ਪਾਣੀ ਨਾਲ ਆਪਣੀ ਸਰੀਰ ਨੂੰ ਹਾਈਡਰੇਟ ਰੱਖਣਾ ਬਹੁਤ ਜ਼ਰੂਰੀ ਹੈ, ਤਾਂ ਜੋ ਆਪਾਂ ਜਿਹੜੀਆਂ ਗਰਮ ਚੀਜ਼ਾਂ ਖਾਧੀਆਂ ਨੇ ਉਹ ਸਰੀਰ ਦੇ ਵਿੱਚੋਂ ਗਰਮ ਗਰਮੀ ਨਾ ਕਰਦੇ, ਆਪਾਂ ਨੂੰ ਧਾਤ ਪੈਣੀ ਨਾ ਸ਼ੁਰੂ ਹੋ ਜੇ ਜਾਂ ਆਪਾਂ ਨੂੰ ਗਰਮੀ ਵਾਲੇ ਜਿਹੜੇ ਰੋਗ ਨੇ ਉਹ ਨਾ ਹੋ ਜਾਣ। ਕਿਉਂਕਿ ਪਿਸ਼ਾਬ ਜਿਹੜਾ ਹੈ ਆਪਣਾ ਉਹ ਜਦੋਂ ਜ਼ਿਆਦਾ ਪੀਲਾ ਆਉਣਾ ਸ਼ੁਰੂ ਹੋ ਜੇ ਜਾਂ ਲੱਗ ਕੇ ਆਉਣਾ ਸ਼ੁਰੂ ਹੋ ਜੇ ਤੇ ਸਮਝ ਲਿਓ ਵੀ ਸਰੀਰ ਦੇ ਵਿੱਚ ਗਰਮੀ ਪੈ ਗਈ ਹੈ। ਅਸੀਂ ਜਿਹੜਾ ਵੀ ਅੱਜ ਨੁਸਖਾ ਦੱਸਣ ਜਾ ਰਹੇ ਹਾਂ, ਇਹਦੇ ਵਿੱਚ ਗਰਮੀ ਅਤੇ ਸਰਦੀ ਦਾ ਥੋੜ੍ਹਾ ਜਿਹਾ ਬੈਲੈਂਸ ਕਰਨਾ ਪੈਂਦਾ। ਜਿਹੜੀ ਲੋੜ ਤੋਂ ਵੱਧ ਗਰਮੀ ਪੈਣ ਦੀ ਗੁੰਜਾਇਸ਼ ਹੈ, ਉਹਨੂੰ ਅਸੀਂ ਧਿਆਨ ਦੇ ਵਿੱਚ ਰੱਖ ਕੇ ਕੋਈ ਚੀਜ਼ਾਂ ਨੂੰ ਉਹਨਾਂ ਨੂੰ ਬੈਲੈਂਸ ਕਰਨਾ ਪੈਂਦਾ। ਉਹ ਬੈਲੈਂਸ ਕਰਕੇ ਆਪਾਂ ਤੁਹਾਨੂੰ ਫਾਰਮੂਲਾ ਦੱਸਦੇ ਹਾਂ, ਕਿਉਂਕਿ ਇਹ ਫਾਰਮੂਲਾ ਅਸੀਂ ਟਰਾਈਡ ਐਂਡ ਟੈਸਟਡ ਦੱਸੀਦਾ।
ਇਹ ਤੁਹਾਡੀ ਗੱਲ ਹਜੇ ਵਿੱਚ ਹੈ ਜੀ, ਮਾਫ ਕਰਨਾ ਵੈ ਜੀ, ਜਿਹੜੇ ਲੋਕ ਸ਼ੂਗਰ ਦਾ ਸ਼ਿਕਾਰ ਹੋ ਕੇ ਆਪਣੀ ਗ੍ਰਸਤੀ ਦੀਆਂ ਕੰਧਾਂ ਢਹਿ ਢੇਰੀ ਕਰਵਾ ਚੁੱਕੇ ਨੇ, ਉਹਨਾਂ ਤੇ ਕੰਮ ਕਰੇਗਾ ਇਹ?
ਫਰੂਕੀ ਸਾਹਿਬ, ਤੁਹਾਡੇ ਬੈਠੇ ਹੀ ਪੇਸ਼ੈਂਟ ਆਏ ਸੀ ਇੱਕ, ਉਹਨਾਂ ਦੀ ਉਮਰ ਵੀ ਕਾਫੀ ਸੀ। ਮੈਂ ਹੁਣ ਉਹਨਾਂ ਦਾ ਨਾਂ ਜਾਂ ਏਰੀਆ 'ਤੇ ਨਹੀਂ ਕਦੀ ਡਿਸਕਲੋਜ਼ ਕਰਾਂਗਾ, ਕਿਉਂਕਿ ਪ੍ਰਾਈਵੇਸੀ ਹੁੰਦੀ ਹੈ। ਹਰ ਇੱਕ ਪੇਸ਼ੈਂਟ ਨੂੰ ਤਾਂ ਜਿਹੜਾ ਡਾਟਾ ਹੈ ਉਹ ਅਸੀਂ ਪ੍ਰਾਈਵੇਟ ਰੱਖੀਦਾ, ਕਿਉਂਕਿ ਇਹਨਾਂ ਚੀਜ਼ਾਂ ਕਰਕੇ ਕਈ ਵਾਰੀ ਬੰਦੇ ਨੂੰ ਐਮਬੈਰਸਮੈਂਟ ਫੀਲ ਕਰਨੀ ਪੈਂਦੀ ਹੈ। ਮੈਂ ਅੱਜ ਤੱਕ ਜੇ ਕਿਸੇ ਪੇਸ਼ੈਂਟ ਦੇ ਘਰੋਂ ਵੀ ਕੋਈ ਆ ਗਿਆ ਨਾ, ਤਾਂ ਮੈਂ ਉਹਨੂੰ ਇਹ ਵੀ ਨਹੀਂ ਦੱਸਦਾ। ਮੈਂ ਕਹਿੰਦਾ ਵੀ ਉਹ ਦਵਾਈ ਕਿਸੇ ਹੋਰ ਦੀ ਲੈਣ ਆਇਆ ਹੋਊਗਾ, ਮੈਨੂੰ ਨਹੀਂ ਪਤਾ ਉਹਦੇ ਬਾਰੇ। ਬਟ ਅਸੀਂ ਕਦੀ ਵੀ ਕਿਸੇ ਵੀ ਪੇਸ਼ੈਂਟ ਦਾ ਜਿਹੜਾ ਡਾਟਾ ਉਹ ਕਦੀ ਡਿਸਕਲੋਜ਼ ਨਹੀਂ ਕਰੀਦਾ ਕਿਸੇ ਨੂੰ ਵੀ, ਚਾਹੇ ਉਹਦੇ ਘਰੋਂ ਹੀ ਆਇਆ ਹੋਏ ਕੋਈ। ਸੋ ਜਿਹੜੇ ਅੱਜ ਪੇਸ਼ੈਂਟ ਆਏ ਸੀ, ਆਪਾਂ ਉਹਨਾਂ ਬਾਰੇ ਗੱਲ ਕਰਦੇ ਹਾਂ ਵੀ ਉਹਨਾਂ ਦੀ ਉਮਰ ਸੱਠ ਤੋਂ ਉੱਤੇ ਸੀ ਅਤੇ ਡਾਇਬਟੀਜ਼ ਵੀ ਸੀਗੀ ਅਤੇ ਉਹਨਾਂ ਦੀਆਂ ਜਿਹੜੀਆਂ ਮੈਰਿਜ ਨੇ ਉਹ ਵੀ ਦੋ ਹੋਈਆਂ, ਅਤੇ ਜਿਹਨੂੰ ਕਹਿੰਦੇ ਵੀ ਬਿਲਕੁਲ ਨਿਲ ਬਟਾ ਨਿਲ ਬੰਦਾ ਹੋ ਗਿਆ। ਅਤੇ ਉਹਨੂੰ ਜਿਹੜੀ ਦਵਾਈ ਅਸੀਂ ਤਿਆਰ ਕਰਕੇ ਦਿੱਤੀ ਸੀ ਅਤੇ ਤੁਹਾਡੇ ਸਾਹਮਣੇ ਉਹਨੇ ਕਿਹਾ ਜੋ ਵੀ ਵਚਨ ਬੋਲੇ, ਤੁਸੀਂ ਆਪ ਦੱਸ ਦਿਓ ਵੀ ਕੀ ਕਿਹਾ ਉਹਨੇ ਜਾਂਦੀ ਵਾਰੀ।
ਉਹਨਾਂ ਨੇ ਪੁੱਛਿਆ ਸੀ ਵੀ ਕੀ ਹੈ, ਕੀ ਚੀਜ਼ ਇਹ?
ਹੂੰ ਇਹ ਹੈ ਕੀ ਚੀਜ਼? ਦੇਖੋ, ਚੀਜ਼ਾਂ ਬਹੁਤ ਪਰੇ ਤੋਂ ਪਰੇ ਪਈਆਂ ਹੁੰਦੀਆਂ। ਜਿੱਦਾਂ ਆਪਾਂ ਕਹਿ ਲਈਦਾ ਵੀ ਦੀਵੇ ਦੇ ਵਿੱਚ ਜੇ ਤੇਲ ਮੁੱਕ ਗਿਆ ਅਤੇ ਉਹ ਦੀਵਾ ਆਪਾਂ ਘਰੋਂ ਬਾਹਰ ਨਹੀਂ ਸੁੱਟ ਦੇਣਾ ਜਾ ਕੇ। ਉਹ ਦੀਵੇ ਦੇ ਵਿੱਚ ਤੇਲ ਮੁੱਕ ਗਿਆ ਤਾਂ ਤੇਲ ਪਾਓ ਅਤੇ ਚੱਲ ਪਏਗਾ।
ਹੂੰ
ਇੱਦਾਂ ਹੀ ਦਵਾਈਆਂ ਨੇ, ਦਵਾਈਆਂ ਬਹੁਤ ਕਿਸ
ਅੱਜ ਕੱਲ੍ਹ ਪਾਣੀ ਵਾਲੇ ਦੀਵੇ ਵੀ ਚੱਲਦੇ ਨੇ ਜੀ, ਚਾਈਨੀਜ਼।
ਦੇਖੋ, ਪਤਾ ਹੀ ਗੱਲ ਹੈ, ਜਿਹੜੀ ਚੀਜ਼ ਓਰੀਜਨਲ ਹੈ ਓਰੀਜਨਲ ਹੈ।
ਜੀ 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 ਜੀ। ਅੱਛਾ, ਫਿਰ ਜਿਹੜਾ ਇਹ ਨੁਸਖਾ ਹੈਗਾ ਤੁਸੀਂ ਅੱਜ ਬਣਾ ਰਹੇ ਹੋ, ਕੜਕਨਾਥ ਦੁੱਧ ਵਾਲਾ ਨੁਸਖਾ ਤੁਸੀਂ ਬਣਾ ਰਹੇ ਹੋ, ਇਹ ਕਰੇਗਾ ਕੀ?
ਇਹ ਸਰੀਰ ਨੂੰ ਜਿਹਨੂੰ ਕਹਿੰਦੇ ਨਾ ਪੰਜਾਬੀ ਦੇ ਵਿੱਚ ਵੀ ਵੱਟ ਕੱਢ ਦੇਗਾ, ਕੜਕਾ ਕੇ ਰੱਖ ਦੇਗਾ। ਇਹ ਪਤਾ ਲੱਗੇਗਾ ਵੀ ਸਰੀਰ ਜਿੱਦਾਂ ਟੱਲੀ ਨਹੀਂ ਸਾਈਕਲ ਦੀ ਖੜਕਦੀ, ਉੱਦਾਂ ਸਰੀਰ ਨੂੰ ਐਨ ਬਿਲਕੁਲ ਓਕੇ ਕਰ ਦੇਗਾ। ਇੰਨੀ ਤਾਕਤ, ਇੰਨੀ ਐਨਰਜੀ, ਇੰਨਾ ਤੁਹਾਡੇ ਵਿੱਚ ਕੌਨਫੀਡੈਂਸ, ਤੁਸੀਂ ਕਹੋਗੇ ਇਹ ਮੇਰਾ ਹੀ ਸਰੀਰ ਹੈ, ਇਹ ਇੰਨਾ ਕੌਨਫੀਡੈਂਸ ਕਿੱਦਾਂ ਆ ਗਿਆ, ਮੇਰਾ ਪਾਰਟਨਰ ਮੇਰੇ ਤੋਂ ਇੰਨਾ ਜ਼ਿਆਦਾ ਖੁਸ਼ ਕਿੱਦਾਂ ਹੋ ਗਿਆ।
ਹੂੰ
ਸੋ ਜਿਹੜੀ ਚੀਜ਼ ਹੈਗੀ ਏ ਉਹ ਹੈਗੀ ਏ। ਮੇਰੇ ਜਿਹੜੇ ਪਿਛਲਾ ਵੀਡੀਓ ਸੀਗਾ ਉਹਦੇ ਵਿੱਚ ਮੈਨੂੰ ਬਹੁਤ ਸਾਰੇ ਫੋਨ ਇੱਦਾਂ ਦੇ ਆਏ ਵੀ vaid ਸਾਹਿਬ, ਤੁਹਾਡਾ ਜਿਹੜਾ ਦੱਸਿਆ ਹੋਇਆ ਫਾਰਮੂਲਾ ਉਹਨੇ ਸਾਡੀ ਜ਼ਿੰਦਗੀ ਬਦਲ ਕੇ ਰੱਖਤੀ।
ਹੂੰ
ਅਸੀਂ ਇਹੀ ਚੀਜ਼ ਤਾਂ ਚਾਹੁੰਦੇ ਹਾਂ, ਇਹੀ ਤਾਂ ਸਾਡਾ ਮਨੋਰਥ ਸੀਗਾ, ਇਹੀ ਸਾਡਾ ਏਮ ਸੀ ਜ਼ਿੰਦਗੀ ਦਾ ਵੀ ਤੁਹਾਨੂੰ vaid ਮੁਕਤ ਕਰ ਦਈਏ।
ਹੂੰ ਤੇ ਤੁਸੀਂ ਕਹਿ ਰਹੇ ਇਹ ਬਹੁਤਾ ਮਹਿੰਗਾ ਤਾਂ ਨਹੀਂ ਜੀ ਹੈ ਨੁਸਖਾ? ਕਿੰਨੇ ਵਾਲਾ ਨੁਸਖਾ?
ਦੋ ਰੁਪਈਆਂ ਦਾ ਨੁਸਖਾ, ਦੋ ਰੁਪਈਆਂ ਦਾ, ਦੋ ਦੋ ਰੁਪਈਏ, ਦੋ ਰੁਪਈਏ ਜ਼ਿਆਦਾ ਤਾਂ ਨਹੀਂ ਹੁੰਦੇ?
ਦੋ ਰੁਪਏ ਦਾ ਨੁਸਖਾ। ਹੂੰ ਹੂੰ ਅਸੀਂ ਕਿਵੇਂ ਯਕੀਨ ਕਰ ਲਈ ਜੀ ਦੋ ਰੁਪਏ?
ਦੋ ਰੁਪਈਏ, ਦੋ ਦੋ ਰੁਪਏ ਦੇ ਵਿੱਚ ਮੈਨੂੰ ਇਹ ਦੱਸੋ ਵੀ ਕੋਈ ਕੈਮਿਸਟ ਤੋਂ, ਕਿਸੇ ਡਾਕਟਰ ਕੋਲ ਕੋਈ ਦਵਾਈ ਮਿਲੀ ਕਦੀ ਕਿਸੇ ਨੂੰ, ਉਹ ਵੀ ਪਾਵਰ ਵਧਾਉਣ ਵਾਲੀ?
ਹੂੰ
ਨਹੀਂ ਨਾ ਮਿਲੀ। ਤੁਸੀਂ ਕਿਸੇ ਨੇ ਸੁਣੀ ਇਹ ਗੱਲ ਵੀ ਦੋ ਰੁਪਈਆਂ ਦੇ ਵਿੱਚ ਮੈਂ ਆਪਣਾ ਪਾਰਟਨਰ ਖੁਸ਼ ਕਰ ਲਿਆ? ਨਹੀਂ ਨਾ ਹੁੰਦਾ।
ਹੂੰ
ਦੋ ਰੁਪਈਏ ਤੇ ਕੁਛ ਵੀ ਨਹੀਂ ਹੁੰਦੇ। ਅੱਜ ਅੱਜ ਕੱਲ੍ਹ ਤਾਂ ਤੁਸੀਂ ਦੋ ਰੁਪਈਆਂ ਦਾ ਸਿੱਕਾ ਲੱਭਣ ਚੱਲ ਜਾਓ, ਉਹ ਬਹੁਤ ਮੁਸ਼ਕਿਲ ਮਿਲਦਾ। ਠੀਕ ਹੈ ਨਾ ਗੱਲ?
ਜੀ ਜੀ ਜੀ। ਤੇ ਫਿਰ ਨੁਸਖਾ ਫਾਰਮੂਲਾ ਬਣਾਉਣਾ ਕਿਵੇਂ ਹੈ ਜੀ, ਸਾਨੂੰ ਇਹ ਦੱਸ ਦਿਓ।
ਹੁਣ ਮੈਂ ਤੁਹਾਨੂੰ ਦੋ ਦੋ ਰੁਪਈਆਂ ਦੀ ਗੱਲ ਦੱਸਣ ਜਾ ਰਿਹਾ, ਧਿਆਨ ਨਾਲ ਸੁਣੋ। ਜਿਹੜਾ ਆਹ ਦੇਸੀ ਮੁਨੱਕਾ ਨਾ, ਜਿਹਦੇ ਵਿੱਚੋਂ ਬੀ ਨਿਕਲਦਾ, ਇਹ ਤੁਸੀਂ ਬਾਜ਼ਾਰੋਂ ਜਦੋਂ ਮਰਜ਼ੀ ਪਤਾ ਕਰ ਲਿਓ, ਇਹ ਤੁਹਾਨੂੰ ਦੋ ਰੁਪਈਆਂ 'ਚ ਮਿਲਣਾ।
ਹੂੰ
ਇਹ ਆਹ ਦੇਖੋ, ਤੁਹਾਨੂੰ ਲਾਈਵ ਕੈਮਰੇ ਮੂਹਰੇ ਇਹਦਾ ਬੀਜ ਕੱਢ ਕੇ ਦਿਖਾਉਣ ਲੱਗਾ ਜੀ। ਇਹ ਆਹ ਹੁੰਦਾ ਇਹਦੇ ਅੰਦਰ ਬੀ, ਇਹ ਆਹ ਬੀ ਹੈ ਅਤੇ ਆਹ ਮੁਨੱਕਾ।
ਹੂੰ
ਅਤੇ ਇਹ ਤੁਹਾਨੂੰ ਦੋ ਰੁਪਈਆਂ ਦਾ ਇੱਕ ਬੀਜ ਜਿਹੜਾ ਆਹ ਜਿਹੜੀ ਚੀਜ਼ ਹੈ ਨਾ ਮੁਨੱਕਾ ਜਿਹੜਾ, ਇਹ ਤੁਹਾਨੂੰ ਦੋ ਰੁਪਈਆਂ ਦਾ ਕੋਸਟ ਕਰਨਾ।
ਮਤਲਬ ਜੇਕਰ ਅਸੀਂ ਇਕੱਠੇ ਲਿਆ ਕੇ ਰੱਖੀਏ।
ਹਾਂ, ਜੇ ਇਕੱਠੇ ਲਿਆ ਕੇ ਰੱਖੀਏ ਤਾਂ ਦੋ ਰੁਪਈਆਂ ਦੀ ਜਿਹੜੀ ਆਈਟਮ ਹੈ, ਇਹਨੇ ਤੁਹਾਡੀ ਜ਼ਿੰਦਗੀ ਬਦਲ ਦੇਣ ਦੀ ਸਮਰੱਥਾ ਰੱਖਣੀ ਹੈ।
ਅੱਛਾ, ਤੇ ਫਿਰ ਨੁਸਖਾ ਕਿਵੇਂ ਬਣਾਉਣਾ ਜੀ, ਸਾਨੂੰ ਹੁਣ ਇਹ ਵੀ ਦੱਸ ਦਿਓ।
ਨੁਸਖਾ ਦੱਸਣ ਜਾ ਰਿਹਾ ਵਾਂ, ਨੁਸਖਾ ਚੰਗੀ ਤਰ੍ਹਾਂ ਨੋਟ ਕਰ ਲਓ। ਕੋਈ ਵੀ ਨੁਸਖਾ ਆਪਾਂ ਜਿਹੜਾ ਦੱਸਦੇ ਹਾਂ ਐਜੂਕੇਸ਼ਨਲ ਪਰਪਸ 'ਤੇ ਹੁੰਦਾ। ਇਹਨੂੰ ਤੁਸੀਂ ਕਿਸੇ ਵੀ ਚੰਗੇ ਡਾਕਟਰ ਦੀ, ਚੰਗੇ vaid ਦੀ ਨਿਗਰਾਨੀ ਹੇਠ ਯੂਜ਼ ਕਰ ਸਕਦੇ ਹੋ, ਸਲਾਹ ਲੈ ਕੇ ਯੂਜ਼ ਕਰਨਾ, ਆਪਣੀਆਂ ਰਿਪੋਰਟਾਂ ਲਿਆਉਣੀਆਂ। ਜੇ ਮੇਰੇ ਕੋਲ ਕੋਈ ਸਲਾਹ ਲੈਣੀ ਚਾਹੁੰਦੇ ਹੋ, ਮੈਂ ਤੁਹਾਡੇ ਲਈ ਅਵੇਲੇਬਲ ਹਾਂ। ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਮੈਂ ਮਿਲਦਾ ਵਾਂ। ਐਤਵਾਰ ਨੂੰ ਬਿਲਕੁਲ ਛੁੱਟੀ ਹੁੰਦੀ ਹੈ ਸਾਰਾ ਦਿਨ, ਐਤਵਾਰ ਨੂੰ ਮੈਂ ਬਿਲਕੁਲ ਨਹੀਂ ਆਉਂਦਾ ਕੰਮ 'ਤੇ। jalandhar ਬੱਸ ਸਟੈਂਡ ਦੇ ਲਾਗੇ ਅਰੋੜਾ ਪ੍ਰਾਈਮ ਟਾਵਰ ਹੈਗਾ ਜੀ, ਨਰਿੰਦਰ ਸਿਨੇਮੇ ਦੇ ਸਾਹਮਣੇ, ਹੋਟਲ ਪ੍ਰੈਜ਼ੀਡੈਂਟ ਦੇ ਪਿੱਛੇ, ਸ਼ਾਪ ਨੰਬਰ ਵਨ ਬੇਸਮੈਂਟ ਦੇ ਵਿੱਚ ਮੈਂ ਮਿਲਦਾ ਵਾਂ। ਜਦੋਂ ਮਰਜ਼ੀ ਤੁਸੀਂ ਮੈਨੂੰ ਆ ਕੇ ਇੱਥੇ ਮਿਲ ਸਕਦੇ ਹੋ, ਬਟ ਸ਼ਰਤ ਉਹਦੇ ਵਿੱਚ ਇੱਕੋ ਹੀ ਹੈ ਵੀ ਆਪਣੀਆਂ ਰਿਪੋਰਟਾਂ ਨਾਲ ਜ਼ਰੂਰ ਲੈ ਕੇ ਆਉਣੀਆਂ। ਇੱਕ ਪਿਸ਼ਾਬ ਟੈਸਟ ਦੀ ਰੂਟੀਨ ਟੈਸਟ ਦੀ ਰਿਪੋਰਟ ਲੈ ਕੇ ਆਉਣੀ ਹੈ, ਇੱਕ ਵੀਰੇ ਟੈਸਟ ਦੀ ਰੂਟੀਨ ਵਾਲੀ ਰਿਪੋਰਟ ਲੈ ਕੇ ਆਉਣੀ ਹੈ, ਟੈਸਟੋਸਟੇਰੋਨ ਦੀ ਟੋਟਲ ਰਿਪੋਰਟ ਲੈ ਕੇ ਆਉਣੀ ਹੈ। ਤਿੰਨ ਰਿਪੋਰਟਾਂ ਲੈ ਕੇ ਮੈਨੂੰ ਕੋਈ ਵੀ ਵੀਰ ਭਰਾ ਮੇਰੇ ਨਾਲ ਸਲਾਹ ਕਰਕੇ ਕੋਈ ਵੀ ਫਾਰਮੂਲਾ ਯੂਜ਼ ਕਰ ਸਕਦਾ। ਅਤੇ ਇਹ ਫਾਰਮੂਲਾ ਜਿਹੜਾ ਅੱਜ ਆਪਾਂ ਦੇਣ ਜਾ ਰਹੇ ਹਾਂ, ਇਹ ਕਰੇਗਾ ਕੀ, ਕਿਸ ਨੇ ਇਹਨੂੰ ਯੂਜ਼ ਕਰਨਾ?
ਜਿਨ੍ਹਾਂ ਨੂੰ ਸਭ ਤੋਂ ਪਹਿਲਾਂ ਪ੍ਰੋਬਲਮ ਆਉਂਦੀ ਹੈ ਇਰੈਕਸ਼ਨ ਦੀ, ਜਿਹੜਾ ਕਿ ਜਿਹੜਾ ਸਰੀਰ ਹੈ ਉਹ ਜਾਨ ਨਹੀਂ ਫੜਦਾ, ਤਾਕਤ ਨਹੀਂ ਫੜਦਾ, ਢਿੱਲਾ ਰਹਿ ਜਾਂਦਾ। ਦੂਜੇ ਨੰਬਰ 'ਤੇ ਜਿੰਨਾ ਮੇਰਾ ਵੀਰਾਂ ਨੂੰ ਸਪਰਮ ਕਾਊਂਟ ਦੀ ਪ੍ਰੋਬਲਮ ਆ ਰਹੀ ਹੈ, ਜਿਨ੍ਹਾਂ ਦੇ ਅੰਦਰ ਸਪਰਮ ਕਾਊਂਟ ਦੀ। ਤੀਜੇ ਨੰਬਰ 'ਤੇ ਇੱਛਾ ਸ਼ਕਤੀ ਦੀ, ਲੈਕ ਆਫ ਕੌਨਫੀਡੈਂਸ ਜਿਹਨੂੰ ਆਪਾਂ ਕਹਿੰਦੇ ਹਾਂ ਜਾਂ ਲੋ ਲਿਬਿਡੋ ਕਹਿੰਦੇ ਅੰਗਰੇਜ਼ੀ ਦੇ ਵਿੱਚ, ਵੀ ਸਰੀਰ ਹਾਮੀ ਨਹੀਂ ਭਰਦਾ, ਅੰਦਰੋਂ ਦਿਲ ਬੜਾ ਕਰਦਾ ਪਰ ਸਰੀਰ ਸਾਥ ਨਹੀਂ ਦਿੰਦਾ, ਜਿਹਨੂੰ ਆਪਾਂ ਪੰਜਾਬੀ 'ਚ ਦੇਸੀ ਭਾਸ਼ਾ ਦੇ ਵਿੱਚ ਠੰਡਾਪਨ ਕਹਿ ਲੈਂਦੇ ਹਾਂ।
ਹੂੰ ਹੂੰ
ਅਤੇ ਚੌਥਾ ਅਤੇ ਮੇਨ ਜਿਹੜਾ ਪ੍ਰੋਬਲਮ ਹੈ, ਜਿਹੜੀ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਵੀ ਜਾਨ ਆਉਣ ਦਾ ਸਮਾਂ ਲੱਗਦਾ ਜਾਂ ਜਦੋਂ ਅਸੀਂ ਸੋਚਦੇ ਹਾਂ ਤਾਂ ਕੰਮ ਹੋ ਜਾਂਦਾ, ਉਹ ਮੇਰੇ ਵੀਰਾਂ ਨੂੰ ਇਹ ਚੀਜ਼ ਬਹੁਤ ਕੰਮ ਆਏਗੀ। ਹੁਣ ਅਸੀਂ ਸਿੱਧਾ ਹੀ ਫਾਰਮੂਲੇ 'ਤੇ ਆਉਂਦੇ ਹਾਂ ਜੀ।
ਜੀ ਜੀ ਜੀ
ਫਾਰਮੂਲਾ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਜਿਹੜਾ ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਹੈ ਉਹ ਚਾਹੀਦੀ ਹੈ ਦੁੱਧ। ਦੁੱਧ ਜਿਹੜਾ ਆਪਾਂ ਲੈਣਾ ਉਹ ਫਰੈਸ਼ ਦੁੱਧ ਲੈਣਾ। ਕੋਸ਼ਿਸ਼ ਕਰੋ ਵੀ ਆਪਾਂ ਨੂੰ ਫਰੈਸ਼ ਦੁੱਧ ਮਿਲ ਜੇ। ਜੇ ਦੁੱਧ ਬੱਕਰੀ ਦਾ ਮਿਲ ਜੇ ਤਾਂ ਸਭ ਤੋਂ ਵਧੀਆ ਇਸ ਚੀਜ਼ ਦੇ ਵਿੱਚ, ਨੁਸਖੇ ਦੇ ਵਿੱਚ ਕੰਮ ਕਰੇਗਾ।
ਜੀ ਜੀ ਜੀ।
ਦੁੱਧ ਨੂੰ ਤੁਸੀਂ ਕੀ ਕਰਨਾ ਜੀ, ਦੁੱਧ ਨੂੰ ਆਪਣਾ ਇੱਕ ਸਾਫ਼ ਭਾਂਡਾ ਲੈ ਲੈਣਾ, ਫਰਾਈ ਪੈਨ ਲੈ ਲੈਣਾ, ਦੁੱਧ ਨੂੰ ਉਹਦੇ ਵਿੱਚ ਫਰਾਈ ਪੈਨ ਦੇ ਵਿੱਚ ਪਾ ਦੇਣਾ ਅਤੇ ਇਹਨੂੰ ਆਪਾਂ ਗਰਮ ਕਰਨਾ ਸਟਾਰਟ ਕਰ ਦੇਣਾ ਜੀ।
ਹੂੰ ਉਸ ਤੋਂ ਬਾਅਦ ਕੀ ਕਰਨਾ ਸੀ? ਦੁੱਧ ਪਾ ਲਿਆ ਜੀ।
ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਗਿਣ ਕੇ ਪੰਜ ਪੰਜ ਮੁਨੱਕੇ ਪਾ ਦੇਣੇ ਨੇ।
ਠੀਕ ਹੈ।
ਆਹ ਦੇਖੋ ਜੀ, ਮੈਂ ਮੁਨੱਕੇ ਐਡ ਕਰਨ ਜਾ ਰਿਹਾ, ਇੱਕ, ਦੋ, ਤਿੰਨ, ਚਾਰ ਅਤੇ ਪੰਜ। ਪੰਜ ਉਬਾਲਾ ਆਉਣ ਦੇਣਾ, ਇਹਨੂੰ ਸੰਘਣਾ ਹੋਣ ਦੇਣਾ।
ਹੂੰ ਠੀਕ ਹੈ।
ਜਦੋਂ ਸੰਘਣਾ ਹੋ ਗਿਆ ਉਦੋਂ ਆਪਾਂ ਇਹਨੂੰ ਲਾਹਣਾ। ਉਹਦੇ ਵਿੱਚ ਅਸੀਂ ਦੋ ਚੀਜ਼ਾਂ ਹੋਰ ਐਡ ਕਰਾਂਗੇ।
ਹੂੰ ਇਹ ਕੀ ਚੀਜ਼ ਨੇ ਜੀ? ਆਹ ਤੇਲ ਜ਼ਰੂਰ ਦੱਸ ਦਿਓ, ਕੀ ਕਿਹੜਾ ਤੇਲ ਰੱਖਿਆ ਜੀ ਇਹ?
ਹਾਂ, ਦੋ ਤੇਲ ਹੈਗਾ ਜੀ ਜ਼ੈਤੂਨ ਦਾ ਤੇਲ, ਓਲਿਵ ਆਇਲ ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਹਾਂ।
ਅੱਛਾ, ਜ਼ੈਤੂਨ ਦਾ ਤੇਲ ਹੈ ਇਹ।
ਜ਼ੈਤੂਨ ਦਾ ਤੇਲ ਹੈ ਜਿਹੜੇ ਸਾਡੇ ਅਰਬੀ ਭਰਾ ਵਰਤਦੇ ਨੇ।
ਹੂੰ
ਇਹ ਤੇਲ ਇਹ ਤੇਲ ਦੇ ਵਿੱਚ ਫਰੂਕੀ ਸਾਹਿਬ ਇੰਨੀ ਸ਼ਫਾ ਹੈਗੀ ਹੈ, ਇੰਨੀ ਜਾਨ ਹੈਗੀ ਹੈ ਕਿ ਜੇ ਤੁਸੀਂ ਹੋਰ ਕੁਛ ਨਹੀਂ ਨਾ ਕਰਨਾ, ਇਕੱਲਾ ਤੇਲ ਹੀ ਇੱਕ ਚਮਚਾ ਯੂਜ਼ ਕਰ ਲਓ ਨਾ ਦਿਹਾੜੀ ਦਾ, ਅਤੇ ਇੰਨੇ ਹੀ ਤੁਹਾਡੇ ਵੱਟ ਕੱਢ ਦੇਣੇ ਨੇ, ਇੰਨੇ ਹੀ ਕੜਕਨਾਥ ਬਣਾ ਦੇਣਾ ਤੁਹਾਡਾ।
ਹੂੰ ਇਹ ਤਾਂ ਫਰੈਗਨੈਂਸ ਬੜੀ ਵਧੀਆ ਆ ਰਹੀ ਜੀ ਤੇਲ 'ਚੋਂ। ਹੂੰ ਅੱਛਾ।
ਹਾਂ, ਜਿਹੜੇ ਮੇਰੇ ਭਰਾ ਕਹਿੰਦੇ ਨਾ ਵੀ ਅਸੀਂ ਮੁਨੱਕਾ ਨਹੀਂ ਯੂਜ਼ ਕਰਨਾ, ਸਾਡੇ ਕੋਲ ਦੁੱਧ ਨਹੀਂ ਉਬਲਦਾ, ਸਾਡੇ ਕੋਲ ਬਰਾਦਾ ਨਹੀਂ ਬਣਦਾ, ਸਾਡੇ ਕੋਲ ਇਸਬਗੋਲ ਨਹੀਂ ਲਿਆਈ ਜਾਣੀ, ਸਾਡੇ ਕੋਲ ਫਲਾਣਾ ਨਹੀਂ ਹੁੰਦਾ, ਉਹ ਮੇਰੇ ਵੀਰੋ ਇਕੱਲਾ ਜ਼ੈਤੂਨ ਦਾ ਤੇਲ ਹੀ ਵਰਤ ਕੇ ਦੇਖ ਲਓ, ਇੰਨੇ ਹੀ ਵੱਟ ਕੱਢ ਦੇਣੇ।
ਹੂੰ
ਸਾਡੇ ਅਰਬੀ ਭਰਾ ਤੁਹਾਨੂੰ ਪਤਾ ਕਿਹੜੇ ਕੰਮਾਂ ਲਈ ਮਸ਼ਹੂਰ ਨੇ।
ਅੱਛਾ, ਜਦੋਂ ਤੱਕ ਕਿ ਦੁੱਧ ਉਬਾਲਾ ਆ ਰਿਹਾ, ਤੁਸੀਂ ਕਹਿ ਰਹੇ ਹੋ ਦੁੱਧ ਨੂੰ ਉਬਾਲਣਾ ਹੈਗਾ, ਇੱਕ ਗਲਾਸ ਦੁੱਧ ਦਾ ਪਾ ਕੇ ਦੁੱਧ ਨੂੰ ਉਬਾਲਣਾ ਹੈਗਾ ਔਰ ਇਹਨੂੰ ਉਬਲ ਦੇਣਾ ਹੈ। ਤੇ ਵੈਸੇ ਜੀ ਬਹੁਤ ਸਾਰੇ ਲੋਕ ਹੈਗੇ ਨੇ ਜਿਨ੍ਹਾਂ ਨੇ ਫਾਰਮੂਲਾ ਨੁਸਖਾ ਕਈ ਵਾਰ ਯੂਜ਼ ਕਰ ਲੈਂਦੇ ਨੇ ਪਰ ਉਹਨਾਂ ਤੇ ਕੰਮ ਨਹੀਂ ਕਰਦਾ, ਫਿਰ ਉਹਦਾ ਕੀ ਕਾਰਨ ਹੁੰਦਾ ਜਦੋਂ ਤੱਕ ਉਹ ਦੁੱਧ ਉਬਲਦਾ? ਅਸੀਂ ਵੀ ਗੱਲ ਕਰ ਲਈ।
ਦੇਖੋ, ਇੱਦਾਂ ਹੁੰਦਾ, ਕੋਈ ਵੀ ਫਾਰਮੂਲਾ ਹੁੰਦਾ ਨਾ, ਉਹ ਸਟੇਜ ਵਨ, ਸਟੇਜ ਟੂ 'ਤੇ ਕੰਮ ਕਰ ਜਾਂਦਾ ਬਹੁਤ ਵਧੀਆ। ਕਈ ਵਾਰੀ ਬਿਮਾਰੀ ਦੀ ਜਿਹੜੀ ਸਟੇਜ ਹੁੰਦੀ ਹੈ ਉਹ ਲੇਟਰ ਔਨ ਹੋ ਜਾਂਦੀ ਹੈ, ਸਟੇਜ ਥ੍ਰੀ ਆ ਜਾਂਦੀ ਹੈ, ਸਟੇਜ ਫੋਰ ਆ ਜਾਂਦੀ ਹੈ।
ਹੂੰ
ਉਹਨਾਂ ਚੀਜ਼ਾਂ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਨੇ, ਜੜੀ ਬੂਟੀਆਂ ਜਾਂ ਦੇਸੀ ਜਿਹੜੇ ਟੋਟਕੇ ਹੁੰਦੇ ਨੇ, ਇਹ ਕੰਮ ਨਹੀਂ ਕਰਦੇ। ਉੱਥੇ ਟਰੀਟਮੈਂਟ ਚਾਹੀਦਾ ਹੁੰਦਾ।
ਓਕੇ।
ਟਰੀਟਮੈਂਟ ਲਈ ਕੀ ਕਰਨਾ, ਉਹ ਤੁਹਾਨੂੰ ਅੱਗੇ ਦੱਸਿਆ ਵੀ ਰਿਪੋਰਟਾਂ ਲੈ ਕੇ ਆ ਕੇ ਮਿਲੋ, ਉਹਦੇ ਲਈ ਆਪਾਂ ਤੁਹਾਨੂੰ ਮੈਡੀਸਨ ਤਿਆਰ ਕਰਕੇ ਦੇਵਾਂਗੇ ਫਿਰ।
ਜੀ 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 ਜੀ।
ਹਾਂਜੀ
ਲਓ, ਇਹ ਦੁੱਧ ਜਿਹੜਾ ਉਬਾਲ ਲਿਆ, ਕਿਉਂਕਿ ਅਸੀਂ ਬਹੁਤਾ ਟਾਈਮ ਨਹੀਂ ਲਾ ਸਕਦੇ, ਟਾਈਮ ਬੜਾ ਲੱਗ ਜਾਂਦਾ ਹੈ। ਵੈਜ ਦਾ ਕਹਿਣਾ ਹੈ ਕਿ ਇਸ ਦੁੱਧ ਨੂੰ ਹੌਲੀ ਹੌਲੀ ਉਬਾਲਣਾ ਹੈ।
ਕਿ ਸਾਹਿਬ, ਦੇਖੋ ਦੁੱਧ ਨੂੰ ਉਬਾਲਾ ਆ ਚੁੱਕਾ ਅਤੇ ਆਪਾਂ ਹੁਣ ਦੁੱਧ ਨੂੰ ਐਡ ਕਰਾਂਗੇ ਅਤੇ ਇਹਨੂੰ ਤੁਸੀਂ ਇੱਦਾਂ ਕਰਕੇ ਇਹਦੇ ਵਿੱਚ ਗਲਾਸ 'ਚ ਐਡ ਕਰਨਾ।
ਜੀ ਜੀ ਜੀ। ਅੱਛਾ, ਤੇ ਮੁਨੱਕਾ ਤਾਂ ਵਿੱਚ ਰਹਿ ਗਈਆਂ ਜੀ ਫਿਰ।
ਇਹਦੇ ਵਿੱਚੋਂ ਮੁਨੱਕਾ ਇਸ ਲਈ ਵਿੱਚ ਰਹਿ ਗਿਆ ਵੀ ਇਹਦੇ ਵਿੱਚੋਂ ਆਪਾਂ ਹੁਣ ਗਿਟਕਾ ਕੱਢਣੀ ਆ ਬਾਹਰ।
ਜੀ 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 ਜੀ। ਅੱਛਾ, ਮਤਲਬ ਦੁੱਧ ਅਸੀਂ ਉਬਾਲ ਲਿਆ, ਉਬਾਲ ਕੇ ਇਹਨੂੰ ਇੱਕ ਉਬਾਲਾ ਦੇ ਲਿਆ, ਉਬਾਲਣ ਤੋਂ ਬਾਅਦ ਫਿਰ ਕੀ ਕਰਨਾ ਜੀ?
ਹਾਂਜੀ, ਇਹ ਉਬਾਲਣ ਤੋਂ ਬਾਅਦ ਇਹਦੀਆਂ ਗਿਟਕਾਂ ਕੱਢਣੀਆਂ ਜੀ ਵਿੱਚੋਂ, ਮੁਨੱਕੇ ਦੇ ਵਿੱਚੋਂ ਇੱਦਾਂ ਕਰਕੇ। ਆ ਦੇਖੋ, ਇਹ ਆਹ ਦੇਖੋ, ਇਹ ਇੱਦਾਂ ਕਰਕੇ ਗਿਟਕਾਂ ਕੱਢਣੀਆਂ ਵਿੱਚੋਂ।
ਅੱਛਾ, ਠੀਕ ਹੈ, ਠੀਕ ਠੀਕ ਹੈ।
ਆਹ ਗਿਟਕਾਂ ਨਿਕਲੀਆਂ ਵਿੱਚੋਂ।
ਇਹਨੂੰ ਫਿਰ ਦੁਬਾਰਾ ਤੋਂ ਦੁੱਧ 'ਚ ਪਾ ਦੇਣੀ।
ਹਾਂਜੀ ਹਾਂਜੀ ਬਿਲਕੁਲ ਜੀ। ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਕੱਢੀ ਜਾਣੀਆਂ ਅਤੇ ਇੱਕ ਇੱਕ ਕਰਕੇ ਪਾਈ ਜਾਣੀਆਂ।
ਜੀ ਜੀ। ਸੋ ਜੀ ਜੀ ਜੀ।
ਬਹੁਤ ਈਜ਼ੀਲੀ ਨਿਕਲ ਜਾਂਦੀਆਂ ਜੀ।
ਠੀਕ ਹੈ।
ਸਿਰਫ ਮੁਨੱਕੇ ਨੂੰ ਥੋੜ੍ਹਾ ਜਿਹਾ ਦਬਾਉਣਾ ਪੈਂਦਾ, ਇੱਦਾਂ ਕਰਕੇ ਕੱਢੀ ਜਾਓ ਅਤੇ ਪਾਈ ਜਾਓ,
ਹੂੰ ਹੂੰ। ਜੀ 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 ਜੀ।
ਬਹੁਤ ਈਜ਼ੀ ਹੈ।
ਤੇ ਫਿਰ ਉਸ ਤੋਂ ਬਾਅਦ ਜੀ?
ਫਿਰ ਉਸ ਤੋਂ ਬਾਅਦ ਇਹਦੇ ਵਿੱਚ ਇੱਕ ਚੀਜ਼ ਆਪਾਂ ਹੋਰ ਐਡ ਕਰਨੀ ਹੈ, ਉਹ ਆਪਾਂ ਤੁਹਾਨੂੰ ਕਰਕੇ ਦਿਖਾਉਂਦੇ ਹਾਂ ਲਾਈਵ, ਕਿਉਂਕਿ ਬਾਅਦ 'ਚੋਂ ਕੁਐਸਚਨ ਆਉਂਦੇ ਨੇ ਵੀ ਕਿੱਦਾਂ ਕਰਨਾ, ਕਿੱਦਾਂ ਕਰਨਾ, ਅਤੇ ਅਸੀਂ ਨਾਲ ਨਾਲ ਆਪਣੇ ਵੀਰਾਂ ਨੂੰ ਕਰਕੇ ਵੀ ਦਿਖਾਈ ਜਾਂਦੇ ਹਾਂ।
ਜੀ। ਹੂੰ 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 ਹੂੰ। ਠੀਕ ਹੈ, ਠੀਕ ਹੈ। ਸੋ ਦੇਖੋ ਤੁਸੀਂ, vaid ਜੀ ਨੇ ਕੀ ਕੀਤਾ, ਦੁੱਧ ਨੂੰ ਉਬਾਲਾ ਦਿੱਤਾ ਹੈ। ਉਬਾਲਾ ਦੇਣ ਤੋਂ ਬਾਅਦ ਉਹਦੇ ਵਿੱਚ ਜਿਹੜੀਆਂ ਮੁਨੱਕਾ ਸੀ ਉਹਦੇ ਵਿੱਚੋਂ ਬੀਜ ਹੈਗੇ ਨੇ ਜਿਹੜੇ ਉਹ ਕੱਢ ਲਏ ਨੇ। ਇਹ ਬੀਜ ਅਸੀਂ ਕੱਢ ਲਏ ਨੇ ਜੀ। ਬੀਜ ਕੱਢ ਕੇ ਆ ਦੇਖੋ ਤੁਸੀਂ, ਆਹ ਬੀਜ ਪਏ ਹੈਗੇ ਨੇ, ਇਹ ਮੁਨੱਕਾ ਦੇ ਬੀਜ ਹੈਗੇ ਜਿਹੜੇ vaid ਜੀ ਨੇ ਕੱਢੇ ਨੇ। ਔਰ ਇਸ ਤੋਂ ਬਾਅਦ ਹੁਣ ਅਗਲਾ ਫਾਰਮੂਲਾ ਹੈ ਕੜਕਨਾਥ ਦੁੱਧ ਵਾਲਾ।
ਅਗਲਾ ਇਹ ਵੇ ਕਿ ਅਗਲਾ ਇਹ 'ਚ ਇਹ ਵੇ ਕਿ ਇਹਨੂੰ ਥੋੜ੍ਹਾ ਥੋੜ੍ਹੀ ਦੇਰ ਰੱਖ ਕੇ ਇਹਨੂੰ ਠੰਡਾ ਕਰ ਲੈਣਾ।
ਜੀ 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 ਜੀ।
ਠੰਡਾ ਕਰਨ ਤੋਂ ਬਾਅਦ ਇਹਦੀ ਉੱਤੋਂ ਜਿਹੜੀ ਮਲਾਈ ਹੈ ਇਹਨੂੰ ਉਤਾਰ ਲੈਣਾ ਜੀ।
ਅੱਛਾ, ਜਿਹੜੀ ਮਲਾਈ ਜਿਹੜੀ ਵੀ ਆਈ।
ਹਾਂ, ਮਲਾਈ ਨੂੰ ਉਤਾਰ ਕੇ ਅਤੇ ਦੁੱਧ ਨੂੰ ਥੋੜ੍ਹਾ ਠੰਡਾ ਹੋਣ ਦੇਣਾ।
ਹੂੰ। ਠੀਕ ਹੈ, ਮਤਲਬ ਇਹਨੂੰ ਇਹਨੂੰ ਆਪਾਂ ਬਿਲਕੁਲ ਰੂਮ ਟੈਂਪਰੇਚਰ ਤੇ ਲੈ ਜਾਣਾ।
ਇੱਥੇ ਆਪਾਂ ਆ ਰੂਮ ਟੈਂਪਰੇਚਰ 'ਤੇ ਲੈ ਕੇ ਆਉਣਾ। ਹੁਣ ਵੀਡੀਓ ਲੰਬਾ ਨਾ ਹੋਏ ਇਸ ਲਈ ਆਪਾਂ ਨਹੀਂ ਕਰ ਸਕਦੇ, ਬਟ ਤੁਸੀਂ ਰੂਮ ਟੈਂਪਰੇਚਰ 'ਤੇ ਇਹਨੂੰ ਲੈ ਆਉਣਾ।
ਜੀ ਜੀ। ਹੂੰ।
ਉਹਦੇ ਤੋਂ ਬਾਅਦ ਤੁਸੀਂ ਇੱਕ ਚਮਚ ਇਹਦੇ ਵਿੱਚ ਇਸਬਗੋਲ ਦਾ ਜਿਹੜਾ ਹੈਗਾ ਛਿਲਕਾ ਉਹ ਐਡ ਕਰਨਾ ਜੀ।
ਠੀਕ ਹੈ। ਹੂੰ। ਠੀਕ ਹੈ।
ਇਸਬਗੋਲ ਦਾ ਛਿਲਕਾ ਐਡ ਕਰਨ ਦਾ ਇਹ ਇੰਪੋਰਟੈਂਸ ਹੈ, ਇਹਦੇ ਵਿੱਚ ਜਿਹੜੀ ਤੁਹਾਡੀ ਐਕਸੈਸ ਗਰਮੀ ਹੈ ਉਹਨੂੰ ਇਸਬਗੋਲ ਜਿਹੜਾ ਉਹ ਕਵਰ ਅਪ ਕਰ ਲਏਗਾ, ਨਾਲੇ ਤੁਹਾਨੂੰ ਕੌਂਸਟੀਪੇਸ਼ਨ ਦੀ ਜਿਹੜੀ ਪ੍ਰੋਬਲਮ ਹੈ ਉਹ ਨਹੀਂ ਹੋਣ ਦੇਗਾ।
ਹੂੰ।
ਇੱਦਾਂ ਕਰਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ।
ਜਦੋਂ ਠੰਡਾ ਹੋ ਗਿਆ।
ਹਾਂ, ਜਦੋਂ ਠੰਡਾ ਹੋ ਗਿਆ ਉਸ ਤੋਂ ਬਾਅਦ ਇਹਨੂੰ ਮਿਕਸ ਕਰ ਲੈਣਾ।
ਠੰਡਾ ਕਰਨ ਤੋਂ ਬਾਅਦ ਇੱਕ ਚਮਚਾ ਇਸਬਗੋਲ ਦਾ ਬਰਾਦਾ ਐਡ ਕਰ ਲੈਣਾ।
ਠੀਕ ਹੈ
ਉਹਦੇ ਤੋਂ ਬਾਅਦ ਇੱਕ ਚਮਚ ਜ਼ੈਤੂਨ ਦਾ ਤੇਲ, ਓਲਿਵ ਆਇਲ ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਹਾਂ, ਉਹਨੂੰ ਆਪਾਂ ਇੱਦਾਂ ਕਰਕੇ ਐਡ ਕਰ ਲੈਣਾ ਜੀ।
ਜੀ,
ਦੇਖੋ, ਇਹ ਹੁਣ ਤੁਹਾਡਾ ਜਿਹੜਾ ਫਾਰਮੂਲਾ ਇਹ ਬਣ ਕੇ ਤਿਆਰ ਏ।
ਓਕੇ। ਕਿਹੜਾ ਫਾਰਮੂਲਾ ਜੀ?
ਇਹ ਫਾਰਮੂਲਾ ਹੈਗਾ ਜੀ ਕੜਕਨਾਥ।
ਅੱਛਾ, ਕੜਕਨਾਥ ਦੁੱਧ ਤਿਆਰ ਹੈ ਜੀ।
ਹਾਂ, ਤੁਹਾਡਾ ਕੜਕਨਾਥ ਦੁੱਧ ਤਿਆਰ ਹੈ। ਇਹਨੂੰ ਹੁਣ ਯੂਜ਼ ਕਰਨ ਦਾ ਤਰੀਕਾ ਕੀ ਹੈਗਾ ਸਹੀ?
ਹੂੰ ਹੂੰ ਹੂੰ
ਇਹਨੂੰ ਯੂਜ਼ ਕਰਨਾ ਰਾਤ ਦੀ ਰੋਟੀ ਤੋਂ ਬਾਅਦ, ਜਦੋਂ ਤੁਸੀਂ ਬੈੱਡ ਟਾਈਮ ਆਉਣਾ, ਉਸ ਤੋਂ ਬੈੱਡ ਟਾਈਮ ਸੌਣ ਤੋਂ ਇੱਕ ਘੰਟਾ ਪਹਿਲਾਂ।
ਓਕੇ।
ਅਤੇ ਤੁਸੀਂ ਇਹਨੂੰ ਲਗਾਤਾਰ ਦਸ ਦਿਨ ਯੂਜ਼ ਕਰ ਸਕਦੇ ਹੋ। ਦਸ ਦਿਨਾਂ ਤੋਂ ਬਾਅਦ ਘੱਟੋ ਘੱਟ ਇੱਕ ਹਫ਼ਤੇ ਦੀ ਬ੍ਰੇਕ ਲਾਉਣੀ ਹੈ ਅਤੇ ਲਗਾਤਾਰ ਇਹਨੂੰ ਮਹੀਨਾ ਜਾਂ ਦੋ ਮਹੀਨੇ ਲਗਾਤਾਰ ਨਹੀਂ ਯੂਜ਼ ਕਰਨਾ।
ਹੂੰ ਹੂੰ
ਜੇ ਇੰਨੀ ਦੇਰ ਤੁਸੀਂ ਯੂਜ਼ ਕਰੋਗੇ ਤਾਂ ਹੋ ਸਕਦਾ ਵੀ ਤੁਹਾਨੂੰ ਕੋਈ ਨਾ ਕੋਈ ਇਹਦਾ ਸਾਈਡ ਇਫੈਕਟ ਵੀ ਹੋਏ।
ਜੀ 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 ਚਲੋ, ਸੋ ਬਹੁਤ ਬਹੁਤ ਸ਼ੁਕਰੀਆ ਜੀ ਨੁਸਖਾ ਫਾਰਮੂਲਾ ਦੇਣ ਵਾਸਤੇ। ਸੋ ਇਹ ਹੈਗਾ ਕੜਕਨਾਥ ਦੁੱਧ ਜਿਹੜਾ ਇੱਕਦਮ ਤਿਆਰ ਬਰ ਤਿਆਰ ਹੋ ਚੁੱਕਿਆ ਹੈ ਔਰ ਸਭ ਤੋਂ ਪਹਿਲਾਂ ਦੁੱਧ ਨੂੰ ਉਬਾਲਿਆ ਗਿਆ, ਉਬਾਲ ਕੇ ਉਹਦੇ ਵਿੱਚ ਮੁਨੱਕਾਂ ਪਾਈਆਂ ਗਈਆਂ ਨੇ, ਮੁਨੱਕਾ ਦੇ ਬੀਜ ਕੱਢੇ ਗਏ ਨੇ। ਫਿਰ ਇਸਬਗੋਲ ਹੈਗਾ ਜਿਹੜਾ ਬਰਾਦਾ ਉਹਦੇ ਵਿੱਚ ਪਾਇਆ ਗਿਆ ਤੇ ਲਾਸਟ ਦੇ ਵਿੱਚ ਜ਼ੈਤੂਨ ਦਾ ਤੇਲ ਦਾ ਇੱਕ ਚਮਚ ਇਹਦੇ ਵਿੱਚ ਮਿਲਾਇਆ ਗਿਆ। ਬਿਲਕੁਲ ਜਦੋਂ ਠੰਡਾ ਹੋ ਗਿਆ ਉਸ ਵੇਲੇ ਅਸੀਂ ਇਸਤੇਮਾਲ ਕਰਨਾ ਹੈ। ਵੈਜ ਦਾ ਕਹਿਣਾ ਹੈ ਕਿ ਇਹ ਤੁਹਾਡੀ ਜ਼ਿੰਦਗੀ ਨੂੰ ਕੜਕ ਬਣਾ ਦੇਗਾ। ਸੋ ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ, ਸਾਨੂੰ ਆਪਣਾ ਮਸ਼ਵਰਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਪਰ ਮੇਰੀ ਤੁਹਾਨੂੰ ਇੱਕ ਚੇਤਾਵਨੀ, ਮੇਰੀ ਤੁਹਾਨੂੰ ਇੱਕ ਸੁਜੈਸ਼ਨ ਇਹੀ ਹੈ ਕਿ ਇਸ ਦੁੱਧ ਦਾ ਇਸਤੇਮਾਲ ਕਰਨ ਤੋਂ ਪਹਿਲਾਂ ਜਾਂ ਕਿਸੇ ਵੀ ਨੁਸਖੇ ਫਾਰਮੂਲੇ ਦਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਦੀ ਜਿਹੜੀ ਸਲਾਹ ਹੈਗੀ, ਉਹਦੀ ਗਾਈਡੈਂਸ ਹੈਗੀ, ਉਹ ਜ਼ਰੂਰ ਲੈ ਲਿਆ ਕਰੋ, ਕਿਉਂਕਿ ਤੁਹਾਨੂੰ ਨਹੀਂ ਪਤਾ ਕਿ ਤੁਹਾਡਾ ਫਾਰਮੂਲਾ ਤੁਹਾਨੂੰ ਸੂਟ ਬੈਠੇ ਜਾਂ ਫਿਰ ਨਾ ਬੈਠੇ। ਧੰਨਵਾਦ।